ਸਾਡੇ ਕੋਲ ਆਜੋ ਇੰਦਾਂ ਦੇ 10-10 ਹਜ਼ਾਰ ਵਾਲੇ 2 ਪੀ ਸੂਟਪੈਂਟ ਸਿਰਫ 3895 ਚ ਲੈ ਜਾਓ ਨਾਲੇ ਸਲਾਈ ਕਰਕੇ ਦਵਾਂਗੇ ਖਾਸ ਗੱਲ ਜਿਹੜੀ ਹੈਗੀ ਆ ਜੇ ਤੁਸੀਂ ਲੈਣਾ 3 ਪੀਸ ਸੂਟਪੈਂਟ ਬਾਸਕਟ ਨਾਲ ਲੈਣੀ ਆ ਜਿਹੜਾ 3 ਪੀਸ ਸੂਟਪੈਂਟ ਬਾਜ਼ਾਰ ਤੁਸੀਂ ਲੈਨੇ ਹੋ 15000 ਰੁਪਏ ਦਾ ਸਾਡੇ ਕੋਲ ਆਜੋ 3760 ਹੀ ਦਵਾਂਗੇ ਇੰਦਾਂ ਦੇ ਡਿਜ਼ਾਈਨਰ ਕੋਟ ਪੈਂਟ ਵੀ ਅਸੀਂ ਕਾਟੀਆਂ ਦੇ ਭਾ ਦੇਨੇ ਆ ਇਹਦਾ ਇੱਕ ਤੁਹਾਨੂੰ ਸੈਂਪਲ ਦਿਖਾਇਆ ਇੰਦਾਂ ਦੇ ਸਾਡੇ ਕੋਲ ਬਹੁਤ ਨਾਲੇ ਡਿਜ਼ਾਈਨਰ ਮਿਲ ਜਾਣੇ ਹੈਗੇ ਆ ਜਿਹੜੇ ਤੁਸੀਂ ਲੈਨੇ ਹੋ ਕੁਰਤੇ ਪਜਾਮੇ ਦਾ ਕੱਪੜਾ ਇਕੱਲਾ ਕੋਈ 1800 ਕੋਈ 2000 ਕੋਈ 1600 ਸਾਡੇ ਕੋਲ ਆਜੋ 700 ਰੁਪਏ ਤੋਂ ਕੁਰਤੇ ਪਜਾਮੇ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ ਹੁਣ ਕੋਈ 17000 ਨਹੀਂ ਤਾਂ ਮੰਗਣਾ ਕੋਈ 18000 ਨਹੀਂ ਮੰਗਣਾ ਇਹ ਸ਼ੇਰਵਾਨੀ ਸਿਰਫ ਤੁਹਾਨੂੰ 6500 ਰੁਪਏ ਦੇ ਵਿੱਚ ਸਲਾਈ ਕਰਕੇ ਤਿਆਰ ਦੇ ਦੇਣੀ ਹੈਗੀ ਆ ਦੇਖੋ ਜੇ ਅਸੀਂ ਕਰ ਰਹੇ ਆ ਲੋਕਾਂ ਦੇ ਵਹਿਮ ਦਾ ਇਲਾਜ ਕਿਉਂਕਿ ਮਾਤੂ ਸ਼੍ਰੀ ਦਸਤਾਰ ਹਾਲ ਬਾਜ਼ਾਰ ਦੇ ਵਿੱਚ ਆ ਸਿਆਰ ਆਪਦੇ ਕੁਰਤੇ ਪਜਾਮੇ ਜਿਹੜੇ 5-5000 ਦੇ ਆ ਇਹ 2-2000 ਦੇ దਈ ਜੰਨੇ ਆ ਕਾਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਆ ਤੁਹਾਡੇ ਜੈਂਟਸ ਫੰਕਸ਼ਨ ਆ ਤੁਸੀਂ ਖੇਰਵਾਨੀਆਂ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੁਰਤੇ ਪਜਾਮੇ ਦੇ ਨਾਲ ਜਾਗੂ ਵਾਲੀਆਂ ਬਾਸਕਟਾ ਬਣਾਉਣਾ ਚਾਹੁੰਦੇ ਹੋ ਪਰ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਆ ਪੱਗਾਂ ਦੇ ਵਿੱਚ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ ਚਾਹੇ ਰੁਪਈਆ ਲੈ ਜਾਓ ਚਾਹੇ ਪੁੱਲ ਬੈ ਲੈ ਜਾਓ ਰੰਗ ਫੇਡ ਹੋ ਜਵੇ ਡੱਬ ਪੈ ਜਵੇ ਝਿਰਕ ਪੈ ਜਵੇ 10 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਪਾ ਕੇ ਦੇ ਦਾਂਗੇ ਲੋਬੀ ਕਹਿੰਦੇ ਦੁਨੀਆ ਤੇ ਹਰ ਬਿਮਾਰੀ ਦਾ ਇਲਾਜ ਹੈਗਾ ਪਰ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ ਅੱਜ ਸਾਡੇ ਵਹਿਮ ਕਰ ਦਿਆਂਗੇ ਕਿਉਂਕਿ ਮਾਤੂ ਸ਼੍ਰੀ ਦਰਤਾਰ ਵਹਿਮਾਂ ਦਾ ਡਾਕਟਰ ਬਣ ਚੁੱਕਾ ਤੁਸੀਂ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ ਦੁਕਾਨਦਾਰ ਨੇ ਤੁਹਾਡੇ ਦਿਮਾਗ 'ਚ ਵਹਿਮ ਪਾ ਦਿੱਤਾ ਵੀ ਜੇ ਤੁਸੀਂ ਇੰਦਾਂ ਦਾ 2 ਪੀਸ ਕੋਟ ਪੈਂਟ ਲੈਣਾ ਤੇ 10000 ਰੁਪਏ ਤੋਂ ਘੱਟ ਮਿਲਣਾ ਹੀ ਨਹੀਂ ਆਹ ਦੇਖੋ ਜੀ ਸਾਡੇ ਕੋਲ ਆਜੋ ਇੰਦਾਂ ਦੇ 10-10000 ਵਾਲੇ 2 ਪੀਸ ਕੋਟ ਪੈਂਟ ਸਿਰਫ 3895 ਚ ਲੈ ਜਾਓ ਨਾਲੇ ਸਲਾਈ ਕਰਕੇ ਦਵਾਂਗੇ ਖਾਸ ਗੱਲ ਜਿਹੜੀ ਹੈਗੀ ਆ ਜੇ ਤੁਸੀਂ ਲੈਣਾ 3 ਪੀਸ ਕੋਟਪੈਂਟ ਬਾਸਕਟ ਨਾਲ ਲੈਣੀ ਆ ਜਿਹੜਾ 3 ਪੀਸ ਕੋਟਪੈਂਟ ਬਾਜ਼ਾਰ ਤੁਸੀਂ ਲੈਨੇ ਹੋ 15000 ਰੁਪਏ ਦਾ ਸਾਡੇ ਕੋਲ ਆਜੋ 3760 ਹੀ ਦਵਾਂਗੇ ਆ ਵੀ ਤੁਸੀਂ ਚੈੱਕ ਕਰ ਲਓ ਕੋਈ ਇਹ 15000 ਕੋਈ 18000 ਕੋਈ 20000 ਐਦਾਂ ਦੇ ਡਿਜ਼ਾਈਨਰ ਕੋਟਪੈਂਟ ਵੀ ਅਸੀਂ ਕਾਟੀਆਂ ਦੇ ਭਾ ਦੇਣੇ ਆ ਇਹਦਾ ਇੱਕ ਤੁਹਾਨੂੰ ਸੈਂਪਲ ਦਿਖਾਇਆ ਇਤਾਂ ਦੇ ਸਾਡੇ ਕੋਲ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਹੈਗੇ ਆ ਜਿਹੜੇ ਤੁਸੀਂ ਲੈਨੇ ਹੋ ਕੁਰਤੇ ਪਜਾਮੇ ਦਾ ਕੱਪੜਾ ਇਕੱਲਾ ਕੋਈ 1800 ਕੋਈ 2000 ਕੋਈ 1600 ਸਾਡੇ ਕੋਲ ਆਜੋ 700 ਰੁਪਏ ਤੋਂ ਕੁਰਤੇ ਪਜਾਮੇ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ ਹੁਣ ਕੋਈ 17000 ਨਹੀਂ ਇਹਦਾ ਮੰਗਣਾ ਕੋਈ 18000 ਨਹੀਂ ਮੰਗਣਾ ਇਹ ਸ਼ੇਰਵਾਨੀ ਸਿਰਫ ਤੁਹਾਨੂੰ 6500 ਰੁਪਏ ਦੇ ਵਿੱਚ ਸਲਾਈ ਕਰਕੇ ਤਿਆਰ ਦੇ ਦੇਣੀ ਹੈਗੀ ਆ ਰੇਟ ਘਟ ਕਵਾਲਿਟੀ ਵਧੀਆ ਭਾਈ ਚਾਰੇ ਪਾਸੇ ਚਰਚਾ ਹੋ ਗਈ 700 ਤੋਂ ਕੋਟ ਦਾ ਪਜਾਮਾ ਸ਼ੁਰੂ 2 ਪੀਸ ਕੋਟਮੈਂਟ ਸਲਾਈ ਕਰਕੇ 2995 ਚ ਇਹ ਚਰਚੇ ਬੜੇ ਹੋ ਰਹੇ ਕਹਿੰਦੇ ਵੀ ਤਰਕ ਹੀ ਰਹਿ ਆ ਦੇਖਿਓ ਜੇ ਅਸੀਂ ਕਰ ਰਹੇ ਆ ਲੋਕਾਂ ਦੇ ਵਹਿਮ ਦਾ ਇਲਾਜ ਕਿਉਂਕਿ ਮਾਤੂ ਸ਼੍ਰੀ ਦਸਤਾਰ ਹਾਲ ਬਜ਼ਾਰ ਦੇ ਵਿੱਚ ਆਸੀ ਆ ਆਰਾਮ ਦੇ ਕੋਟ ਤੇ ਪਜਾਮੇ ਜਿਹੜੇ 5-5000 ਦੇ ਆ ਇਹ 2-2000 ਦੇ ਤੈਜਣੇ ਆ ਕਲਾਪੇ ਟਾਲੀਆ ਪੇਪਰ कॉटन ਦੇ ਕੁੜਤੇ ਪਜਾਮੇ 3 3000 ਵਾਲੇ ਅਸੀਂ 15 1500 ਚ ਦੇਈ ਜੰਨੇ ਆ ਮਫਤ ਲਾਲ ਦਾ ਕੀਜ਼ਾ ਕੋਟ ਦਾ ਕੁੜਤਾ ਪਜਾਮਾ 3000 ਰੁਪਏ ਵਾਲਾ ਇਹ ਵੀ 2000 ਜੇ ਦੇਈ ਜੰਨੇ ਆ ਆਹਾ ਆ ਗਿਆ ਰੇਮੰਡ ਦਾ ਕੋਟ ਦਾ ਪਜਾਮਾ ਕਹਿੰਦੇ 3000 3500 ਤੋਂ ਘਟਨੀ ਚੱਕੋ ਕੱਟ ਤਾਂ ਵੈ ਮ 1200 ਰੁਪਏ ਜੇ ਦੇ ਦਿੰਨੇ ਆ ਚੱਕੋ ਦੁਬਈ ਵਾਲਾ ਕੋਟ ਦਾ ਪਜਾਮਾ ਜਿਹੜੇ ਛੇਕ ਪਾਉਂਦੇ ਆ ਆਹ ਬ੍ਰਾਂਡਡ ਕੁਆਲਿਟੀਆਂ ਵੈਰਮਸੀ 3 4000 ਤੋਂ ਘੱਟ ਨਹੀਂ ਹੋਣਾ ਦੁਬਈ ਵਾਲਾ ਕੁਰਤਾ ਪਜਾਮਾ ਚੱਕੋ 1200 ਰੁਪਏ 'ਚ ਦੇ ਦਿੰਨੇ ਆ ਆ ਚੱਕੋ ਆ ਗਿਆ ਕੀਦਾ ਕਾਟਨ ਦਾ ਕੁਰਤਾ ਪਜਾਮਾ ਲੋਕੀ ਠੰਡੋਂ ਉੱਤੇ ਜਾਂਦੇ ਆ ਅਸੀਂ ਕਹਿੰਨੇ ਆ 700 ਰੁਪਏ 'ਚ ਕੀਦਾ ਕਾਟਨ ਦਾ ਕੁਰਤਾ ਪਜਾਮਾ ਲੈ ਜਾ ਦੇਖੋ ਚਿੱਟੇ ਰੰਗ ਦੇ ਕੁਰਤੇ ਪਜਾਮੇ ਆ ਥਾਨ ਬੇਸ਼ਮਾਰ ਪਏ ਆ ਬ੍ਰਾਂਡ ਅਲੱਗ ਤੋਂ ਅਲੱਗ ਪਏ ਆ 700 ਰੁਪਏ ਤੋਂ ਕੱਪੜਾ ਸ਼ੁਰੂ ਕਰਤਾ ਉਦੋਂ ਉੱਪਰ ਜਿੰਨੇ ਮਰਜ਼ੀ ਲੈ ਜਾਓ ਕੁਰਤੇ ਪਜਾਮਾ ਦਾ ਤੁਸੀਂ ਰਿਕਾਰਡ ਤੋੜਦੇ ਬੈਮ ਕੱਢ ਦਿੱਤੇ ਹੈ ਗਿਆ ਪਰ ਬੈਮ ਹੁਣ ਆਹ ਕੱਢ ਦਿਓ ਚਾਹੇ ਪਿੰਡ 'ਚ ਕਿਸੇ ਨਿੱਕੇ ਦਰਜੀ ਕੋਲ ਜਲ ਜੋ ਚਾਹੇ ਸ਼ੋਰੂਮ 'ਚ ਵੱਡੇ ਦਰਜੀ ਕੋਲ ਜਲ ਜੋ 2 ਪੀਸ ਕੋਟ ਪਿੰਡ ਦੀ ਸਲਾਈ 3500 ਤੋਂ 4000 ਰੁਪਏ ਅਗਲਾ ਲੈਂਦਾ 3 ਪੀਸ ਕੋਟ 35 ਸਲਾਈ 6000 ਤੋਂ 6500 ਰੁਪਏ ਲੈਂਦਾ ਪਰ ਤੁਸੀਂ 2995 'ਚ 2 ਪੀਸ ਕੋਟ ਮੈਂ ਦੇਈ ਜਾਂਦੇ ਹਾਂ 3 ਪੀਸ ਕੋਟ ਮੈਂ 370 60 'ਚ ਦੇਈ ਜਾਂਦੇ ਹਾਂ ਸਲਾਈ ਕਰਕੇ ਦੇ ਰਹੇ ਹਾਂ ਇਹ ਕਿੱਦਾਂ ਪੋਸੀਬਲ ਆ ਇਹ ਵੀ ਕਲੀਅਰ ਕਰੋ ਦੇਖੋ ਜੀ ਸਿੱਧਾ ਸਾਦੀ ਕਲੀਅਰ ਗੱਲ ਕਰ ਦਿੰਦੇ ਆ ਪੋਸੀਬਲ ਹੈਗਾ ਜੇ ਤੁਸੀਂ ਲੋਕਾਂ ਦੇ ਫਾਇਦੇ ਕਰਨੇ ਆ ਜੇ ਆਮ ਲੋਕਾਂ ਨੂੰ ਲੁੱਟ ਤੋਂ ਬਚਾਉਣਾ ਦੇਖੋ ਮਾਤੂ ਸ਼੍ਰੀ ਦਸਤਾਰ ਇੱਕ ਬ੍ਰਾਂਡ ਹੈ ਜਿਹੜਾ ਕੱਪੜਾ ਆਪਦਾ ਤਿਆਰ ਕਰਾਉਂਦਾ ਹੈ ਸਟੀਚਿੰਗ ਦੇ ਟੇਲਰ ਆਪਦੇ ਰੱਖਦਾ ਹੈ ਤੇ ਚੈਲੰਜ ਕਰਕੇ ਕਹਿੰਦਾ ਹੈ ਕੁਆਲਿਟੀ ਪਟਾਕੇ ਪਾਉਂਦੀ ਹੈ ਕੁਆਲਿਟੀ ਦੇਖੋ ਪੱਗਾਂ ਦੇ ਵਿੱਚ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ ਚਾਹੇ ਰੁਪਈਆ ਲੈ ਜਾਓ ਚਾਹੇ ਫੁੱਲ ਲੈ ਜਾਓ ਰੰਗ ਫੇਡ ਹੋ ਜਵੇ ਡੱਬ ਪੈ ਜਵੇ ਝਿਰਕ ਪੈ ਜਵੇ 3 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਪੱਕ ਦੇ ਦਿਆਂਗੇ ਤੁਸੀਂ ਲੈਣਾ ਲਾਈਨਿੰਗ ਦਾ ਕੱਪੜਾ ਟੂਟਾ ਥੱਲੇ ਲਾਉਣ ਲਈ ਉਹ ਵੀ ਲੈ ਜਾਓ ਰੰਗ ਪੱਕੇ ਆ ਇਹਦੇ ਵੀ ਅਸੀਂ ਫੁੱਲ ਗਰੰਟੀ ਲੈਂਦੇ ਆ ਡਿਜ਼ਾਈਨਰ ਸ਼ੇਰਵਾਨੀ ਬਾਸਕਟ ਬਲੇਜ਼ਰ ਲੌਂਗ ਕੋਟ ਸਾਰੀਆਂ ਹੀ ਚੀਜ਼ਾਂ ਤੁਹਾਨੂੰ ਇੱਕੋ ਛਾਤੇ ਦਾ ਮਿਲਣੀਆਂ ਹਾਲ ਬਿਆਰ ਹੋਣਾ ਪੈਣਾ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਬਹੁਤ ਵੱਡੇ ਫਾਇਦੇ ਆ ਹੁਣ ਲੁੱਟਾਂ ਜਮਾਂ ਖਤਮ ਪੈਰੇ ਤੁਹਾਡੇ ਸ਼ੁਰੂ ਆਜੋ ਬਹੁਤ ਸਾਰਾ ਤੁਹਾਡਾ ਫਾਇਦਾ ਥੋੜੇ ਪੈਸੇ ਜਿ ਕਰਾਂਗੇ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਤੱਗੜ ਸਾਹ ਟੀਵੀ ਹਾਲ ਬਾਜ਼ਾਰ ਸ਼੍ਰੀ ਅਮਰਸਰ ਸਾਹਿਬ